ਫ਼ਰੀਦਕੋਟ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਇੱਕ ਵਪਾਰੀ ਦੇ ਨਾਲ ਅਣਪਛਾਤੇ ਵਿਅਕਤੀਆਂ ਵੱਲੋਂ ਕੁੱਟਮਾਰ ਕਰਨ ਦੀ ਘਟਨਾ ਨੂੰ ਲੈ ਕੇ ਮਾਮਲਾ ਗੰਭੀਰ ਹੋ ਗਿਆ ਹੈ ਤੇ ਮਾਮਲਾ ਵਧਦਾ ਜਾ ਰਿਹਾ ਹੈ। ਹੁਣ ਫ਼ਰੀਦਕੋਟ ਸ਼ਹਿਰ ਦੀਆਂ ਵਪਾਰਕ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਕੱਲ੍ਹ ਨੂੰ ਯਾਨੀ ਵੀਰਵਾਰ ਨੂੰ ਫ਼ਰੀਦਕੋਟ ਦਾ ਸਾਰਾ ਬਾਜ਼ਾਰ ਬੰਦ ਰਹੇਗਾ ਤੇ ਇਸ ਨੂੰ ਲੈ ਕੇ ਉਹਨਾਂ ਪੂਰੇ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੀਤਾ। ਉਹਨਾਂ ਨੂੰ ਕਈ ਜਥੇਬੰਦੀਆਂ ਨੇ, ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਕੰਪਿਊਟਰ ਹਾਰਡਵੇਅਰ ਜਥੇਬੰਦੀ ਤੇ ਹੋਰ ਵਪਾਰੀ ਜਥੇਬੰਦੀਆਂ ਨੇ ਇਹਨਾਂ ਨੂੰ ਸਮਰਥਨ ਕੀਤਾ ਹੈ, ਸਹਿਯੋਗ ਦਿੱਤਾ ਹੈ ਤੇ ਕੱਲ੍ਹ ਨੂੰ ਇਹਨਾਂ ਵੱਲੋਂ ਦਿੱਤੀ ਗਈ ਬੰਦ ਦੀ ਕਾਲ ਵਿੱਚ ਪੂਰਾ ਫ਼ਰੀਦਕੋਟ ਸ਼ਹਿਰ ਬੰਦ ਰੱਖਣ ਦਾ ਸਮਰਥਨ ਕੀਤਾ ਹੈ, ਐਲਾਨ ਕੀਤਾ ਹੈ ਕਿ ਉਹਨਾਂ ਦੇ ਨਾਲ ਰਹਿਣਗੇ। ਤੇ ਰਾਜਨ ਠਾਕਰ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਵੀ ਆ, ਉਹਨਾਂ ਨੇ ਐਲਾਨ ਕੀਤਾ ਹੈ ਕਿ ਜਿੰਨੀ ਦੇਰ ਜਿਨ੍ਹਾਂ ਵਿਅਕਤੀਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਓਨਾ ਚਿਰ ਵਪਾਰੀ ਵਰਗ ਆ ਉਹ ਸੰਘਰਸ਼ ਤੇ ਰਹੇਗਾ।
ਸਰ, ਅੱਜ ਬਾਜ਼ਾਰ 'ਚ ਜਿਹੜੀ ਘਟਨਾ ਵਾਪਰੀ, ਇੱਕ ਵਪਾਰੀ ਨਾਲ ਕੁੱਟਮਾਰ ਹੋਈ ਹੈ, ਉਸ ਨੂੰ ਲੈ ਕੇ ਕੱਲ੍ਹ ਬਾਜ਼ਾਰ ਬੰਦ ਦਾ ਸੱਦਾ ਦਿੱਤਾ ਗਿਆ, ਕੀ ਪ੍ਰੋਗਰਾਮ ਰਹਿਣ ਵਾਲਾ ਹੈ?
ਦੇਖੋ ਜੀ, ਇਹ ਘਟਨਾ ਬਹੁਤ ਨਿੰਦਣੀ ਹੈ। ਸਾਰੇ ਵਪਾਰੀਆਂ ਦੇ ਵਿੱਚ ਬਹੁਤ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਹੈ ਤੇ ਜੇ ਸਾਨੂੰ ਇਨਸਾਫ ਨਹੀਂ ਮਿਲਦਾਗਾ ਤਾਂ ਅਸੀਂ ਜਿਹੜਾ ਹੈਗਾ ਕੱਲ੍ਹ ਸਾਰਾ ਬਾਜ਼ਾਰ ਤੇ ਸਾਰਾ ਵਪਾਰ ਜਿਹੜਾ ਹੈ ਅਸੀਂ ਬੰਦ ਰੱਖਾਂਗੇ। ਔਰ ਅਸੀਂ ਪੰਜਾਬ ਤੋਂ ਜੇ ਸਾਨੂੰ ਉਸ ਤੋਂ ਬਾਅਦ ਵੀ ਕੋਈ ਇਨਸਾਫ ਨਹੀਂ ਮਿਲਦਾਗਾ, ਫਿਰ ਅਸੀਂ ਪੰਜਾਬ 'ਚੋਂ ਜਗ੍ਹਾ ਜਗ੍ਹਾ ਤੋਂ ਆਪਦੀਆਂ ਸਾਰੀਆਂ ਪੰਜਾਬ 'ਚੋਂ ਟੀਮਾਂ ਮੰਗਾਵਾਂਗੇ, ਪ੍ਰਸ਼ਾਸਨ ਦੇ ਬਾਹਰ ਅੱਗੇ ਧਰਨਾ ਦੇਵਾਂਗੇ, ਆਪਦੀ ਇਨਸਾਫ ਦੀ ਮੰਗ ਕਰਦੇ ਰਵਾਂਗੇ।
ਕੀ ਘਟਨਾ ਕੀ ਵਾਪਰੀ ਸੀ ਔਰ ਹੁਣ ਮੰਗ ਕੀ ਕਰ ਰਹੇ ਹੋ?
ਘਟਨਾ ਇਹ ਹੈ ਜੀ, ਦੋ ਮੋਟਰਸਾਈਕਲਾਂ ਤੇ ਚਾਰ ਕੋਈ ਅਣਪਛਾਤੇ ਬੰਦੇ ਆਏ ਹੈ, ਜਿਨ੍ਹਾਂ ਦੇ ਮੂੰਹ ਸਿਰ ਬੰਨ੍ਹੇ ਹੋਏ ਸੀਗੇ। ਉਹਨਾਂ ਨੇ ਆ ਕੇ ਇੱਕ ਦੁਕਾਨਦਾਰ ਦੀ ਜਿਹੜੀ ਹੈ ਮਾਰਕੁੱਟ ਕੀਤੀ ਹੈ ਤੇ ਵਪਾਰੀ ਸੇਫ ਨਹੀਂ ਹੈ। ਅਸੀਂ ਇਸ ਗੱਲ 'ਚ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਜਾਵੇ ਵੀ ਅਗਾਂਹ ਤੋਂ ਭਵਿੱਖ 'ਚ ਇਹੋ ਜਿਹੀਆਂ ਘਟਨਾਵਾਂ ਵਪਾਰੀਆਂ ਦੇ ਨਾਲ ਨਹੀਂ ਹੋਣਗੀਆਂ। ਜਦੋਂ ਤੱਕ ਇਹ ਦੋਸ਼ੀ ਨਹੀਂ ਗ੍ਰਿਫਤਾਰ ਹੁੰਦੇਗੇ, ਉਦੋਂ ਤੱਕ ਅਸੀਂ ਬਾਜ਼ਾਰ ਬੰਦ ਰੱਖਾਂਗੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਸਾਨੂੰ ਸਰਕਾਰ ਜਿਹੜੀ ਹੈ ਨਿਜਾਤ ਦਿਵਾਉਣ ਵਾਸਤੇ ਸਾਨੂੰ ਕੋਈ ਨਾ ਕੋਈ ਵਿਸ਼ਵਾਸ ਦਿਵਾਵੇ, ਆਸ਼ਵਾਸਨ ਦੇਵੇ।